ਅੱਜ ਅਸੀਂ ਪਹੁੰਚੇ ਹਾਂ ਜੀ ਦੀਨਾਨਗਰ ਦੇ। ਦੇਖੋ, ਇਹ ਜਿਹੜਾ ਓਵਰਬ੍ਰਿਜ ਬਣਾਇਆ ਸੀ ਨਾ ਦੀਨਾਨਗਰ ਦਾ, ਤੇ ਬੜਾ ਚਾਅ ਸੀ ਦੀਨਾਨਗਰ ਵਾਸੀਆਂ ਨੂੰ ਵੀ ਇਹ ਓਵਰਬ੍ਰਿਜ ਬਣਿਆ ਵਾ ਔਰ ਇਹਦੇ ਬੈਨੀਫਿਟ ਬੜੇ ਮਤਲਬ ਕਿ ਹੋਣਗੇ, ਪਰ ਕਿਤੇ ਨਾ ਕਿਤੇ ਘਾਟੇ ਵੀ ਇਹਦੇ ਮੈਂ ਹਿਸਾਬ ਲਾਇਆ ਵੀ ਬਹੁਤ ਜ਼ਿਆਦਾ ਨੇ। ਸੀਐਮ ਸਾਹਿਬ ਨੇ ਉਦਘਾਟਨ ਤਾਂ ਕਰ ਦਿੱਤਾ, ਪਰ ਅਧੂਰਾ ਜਿਹੜਾ ਵਾ ਇਹ 'ਚ ਬਹੁਤ ਕੁਛ ਹੈ ਜੀ, ਬੇਸ਼ੁਮਾਰ ਚੀਜ਼ਾਂ ਅਧੂਰੀਆਂ ਵਾ। ਜਿਸ ਜਗ੍ਹਾ ਤੇ ਅਸੀਂ ਖੜ੍ਹੇ ਹਾਂ, ਇਹ ਜਗ੍ਹਾ ਜਿਹੜੀ ਹੈ ਜੀ ਪੈਦਲ ਜਾਣ ਵਾਸਤੇ ਆ। ਸੋ ਪੈਦਲ ਜਾਣ ਲਈ ਯਾਤਰਾ ਇਹ ਦੇਖੋ, ਇਸ ਜਗ੍ਹਾ ਦੇ ਉੱਪਰ ਕੀ ਕੀ ਹਾਲਾਤ ਨੇ, ਤੁਹਾਡੇ ਨਾਲ ਸਾਂਝੇ ਕਰਦੇ ਹਾਂ ਜੀ। ਇਹ ਜਿਹੜਾ ਦੇਖੋ ਗੈਪ ਛੱਡਤਾ ਦਾ ਜੀ, ਇਹ ਹੋਲ ਨੇ। ਇਹ ਹੋਲ ਜਿਹੜੇ ਆ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਜਿਹੜਾ ਵਾ ਜੀ ਫੁੱਟ ਫੁੱਟ ਦਾ ਇਹ ਜੇ ਚੌੜਾਈ ਇਹਦੀ, ਫੁੱਟ ਫੁੱਟ ਦੀ ਚੌੜਾਈ ਆ ਹੋਲ ਦੀ। ਔਰ ਇਸ ਹੋਲ ਤੋਂ ਭਾਜੀ ਪੂਰਾ ਦਿਖਾਓ ਤੁਮ ਜਰਾ। ਔਰ ਇਸ ਹੋਲ 'ਤੇ ਜੇਕਰ ਕੋਈ ਬੱਚਾ ਡਿੱਗ ਜੇ ਤਾਂ ਨੀਚੇ ਜ਼ਮੀਨ 'ਤੇ ਜਾ ਕੇ ਜ਼ੀਰੋ ਜ਼ਮੀਨ 'ਤੇ ਪਏਗਾ ਔਰ ਉਹਦੀ, ਮੈਂ ਸ਼ਬਦ ਨਹੀਂ ਉਹ ਲੈਣਾ ਚਾਹੁੰਦਾ, ਪਰ ਡੈਥ ਹੋ ਜਾਏਗੀ, ਜੋ ਹਾਲਾਤ ਨੇ ਇਹਦੇ। ਪਰ ਇਹ ਬੜੀ ਵੱਡੀ ਲਾਪਰਵਾਹੀ ਹੈ। ਹਾਂ, ਜੇਕਰ ਜਿਸ ਤਰ੍ਹਾਂ ਭਾਜੀ ਨੂੰ ਸੈਰ ਕਰ ਰਹੇ ਇਸ ਜਗ੍ਹਾ 'ਤੇ, ਤੇ ਉਹ ਸੈਰ ਕਰਦਾ ਬੰਦਾ ਵੀ ਇਹਦੇ ਵਿੱਚ ਡਿੱਗ ਸਕਦਾ ਵਾ। ਤਕਰੀਬਨ ਜਿਹੜੇ ਆ ਜੀ ਇੱਥੇ ਸੈਰ ਜਿਹੜੀ ਕੀਤੀ ਜਾਂਦੀ ਆ ਔਰ ਇੱਥੇ ਕਿਸੇ ਵੇਲੇ ਵੀ ਕੋਈ ਨੁਕਸਾਨ ਵੱਡਾ ਹੋ ਸਕਦਾ ਵਾ। ਸੋ ਇਹਦੇ ਵੱਲ ਧਿਆਨ ਦੇਣਾ ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਫਰਜ਼ ਬਣਦਾ ਵਾ ਵੀ ਇਸ ਬੰਨੇ ਧਿਆਨ ਦਿੱਤਾ ਜਾਵੇ। ਭਾਜੀ, ਇਹ ਬੜੇ ਹੋਲ ਜਿਹੜੇ ਬੜੇ ਬੜੇ ਵੱਡੇ ਛੱਡਤੇ ਆ। ਥੋੜ੍ਹਾ ਇੱਧਰ ਹੋ ਜਾਓ ਭਾਜੀ।
ਹਾਂਜੀ।
ਹਾਂ, ਹੋਲ ਮੈਂ ਬੜੇ ਵੱਡੇ ਛੱਡਤੇ ਭਾਜੀ, ਔਰ ਕੰਮ ਵੀ ਦੇਖਿਆ ਅਧੂਰਾ ਹੀ ਪਿਆ ਸਾਰਾ ਇੱਥੇ।
ਆ ਪਰ ਪਤਾ ਨਹੀਂ ਇਹਨਾਂ ਨੇ ਫਾਈਨਲ ਫਿਨਿਸ਼ਿੰਗ ਕੀਤੀ ਹੈ ਜਾਂ ਕਰਨੀ ਹੈ ਜੇ, ਉਹਦੇ ਬਾਰੇ ਪਤਾ ਨਹੀਂ, ਲੇਕਿਨ ਹੈ ਜੀ ਉਹ ਹੈ ਸਹੀ, ਹੋਲ ਤੇ ਹੋ ਗਏ ਆ।
ਨਹੀਂ, ਪਰ ਸੀਐਮ ਸਾਹਿਬ ਉਦਘਾਟਨ ਕਰ ਗਏ ਨਾ ਜੀ, ਹੋਲ ਤੇ ਹੈਗੇ ਆ ਨਾ,
ਹਾਂ, ਬਾਕੀ ਫਿਨਿਸ਼ਿੰਗ ਫਿਨਿਸ਼ਿੰਗ ਕਰਨੀ ਬਾ- ਬਾਕੀ ਪਈ ਇਹਨਾਂ ਦੀ, ਫਿਨਿਸ਼ਿੰਗ ਨਹੀਂ ਹੋਈ।
ਫਿਨਿਸ਼ਿੰਗ ਵੀ ਕੋਈ ਨਹੀਂ ਕੀਤੀ ਇਹਨਾਂ ਨੇ। ਹੂੰ ਅਧੂਰਾ ਹੀ ਕੰਮ ਛੱਡਿਆ ਦਾ ਜੀ।
ਹਾਂ, ਕੁਛ ਬਾਕੀ ਹੈ ਕੰਮ ਅਜੇ।
ਹਾਂ, ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਭਾਜੀ?
ਅਸੀਂ ਕਹਿੰਦੇ ਵੀ ਇੱਥੇ ਲੋਕਾਂ ਨੇ ਅਗਰ ਸੈਰ ਸੁਰ ਕਰਨੀ ਹੈ ਤੇ ਇਹ ਵੀ ਜਰਾ ਸਾਫ਼ ਹੋ ਜੇ ਚੰਗਾ, ਲੋਕਾਂ ਜਾਣ ਵਾਸਤੇ ਵਧੀਆ ਹੋ ਜੇ।
ਅੱਛਾ, ਮੈਂ ਦੇਖ ਰਿਹਾ ਵਹੀਕਲ ਨਿਕਲਦਾ ਤੇ ਧਮਕ ਪੈਂਦੀ ਭਾਜੀ ਇਹ ਵੀ
ਤੇ ਧਮਕ ਪੈਂਦੀ ਹੈ, ਇਹਦੇ ਬਾਰੇ ਹੁਣ ਟੈਕਨੀਕਲ ਲੋਕਾਂ ਨੂੰ ਪ- ਪ- ਪਤਾ ਹੋਏਗਾ ਵੀ ਇਹ ਕੀ ਇਹਦਾ ਮਤਲਬ ਕੀ ਹੈ।
ਹਨਾ, ਹਿਲਦਾ ਪੂਰਾ ਇਹ।
ਹਾਂ, ਇਹ ਗੱਲ ਹੈ।
ਦੇਖੋ, ਜਦੋਂ ਇੱਥੇ ਕੋਈ ਵਹੀਕਲ ਨਿਕਲਦਾ ਨਾ, ਉਦੋਂ ਹਿਲਦਾ ਵੀ ਹੈ ਪੂਰਾ ਜੀ। ਚਲੋ, ਉਹ ਇਹਦੇ ਬਾਰੇ ਤੇ ਇਹਦੇ ਇੰਜੀਨੀਅਰ ਉਹੀ ਦੱਸ ਸਕਦੇ ਆ, ਪਰ ਅਸੀਂ ਗੱਲ ਕਰ ਰਹੇ ਹਾਂ ਵੀ ਇਹਦੀ ਦੇਖੋ ਸਫਾਈ ਕੋਈ ਨਹੀਂ ਆ ਕਿਸੇ ਤਰ੍ਹਾਂ ਦਾ ਕੋਈ ਵੀ। ਇਹ ਦੇਖੋ ਤੁਸੀਂ, ਪੂਰੇ ਜਿੱਥੋਂ ਪੈਦਲ ਜਾਣ ਵਾਸਤੇ ਆ, ਗੰਦਗੀ ਆ, ਬੁਰੇ ਹਾਲਾਤ ਨੇ ਔਰ ਸੀਮੈਂਟ ਜਿਹੜਾ ਵਾ ਉੱਪਰ ਥੱਲੇ ਉੱਦਾਂ ਹੀ ਆ ਜੀ। ਆਹ ਦੇਖੋ ਤੁਸੀਂ ਕਿਹੜੇ ਕਿਹੜੇ ਜਿਹੜੇ ਸਭ ਬਣੇ ਦੇ ਆ ਜੀ। ਆਹ ਦੇਖੋ, ਇਹ ਵੀ ਉਚਾਈ ਤੇ ਆ, ਇੱਥੇ ਵੀ ਪੈਰ ਦਾ ਠੇਡਾ ਲਾ ਕੇ ਬੰਦਾ ਡਿੱਗ ਜਾਏਗਾ। ਔਰ ਅੱਗੇ ਫਿਰ ਹੋਲ ਆ, ਇਹ ਵੀ ਦੇਖੋ ਹੋਲ ਬੜਾ ਡੂੰਘਾ ਵਾ। ਸੋ ਇਹ ਦੇਖੋ, ਇਹ ਹੋਲ ਜਿਹੜਾ ਵਾ, ਇਹਦੇ ਵਿੱਚ ਜੇਕਰ ਬੱਚਾ ਡਿੱਗ ਜੇ ਜਾਂ ਕੋਈ ਸਿਆਣਾ ਵੀ ਲਾ ਲਓ ਜਿਹਦਾ ਕੋਈ ਪੈਰ ਪੈ ਜੇ, ਤਾਂ ਉਹ ਵੀ ਜ਼ਮੀਨ ਤੇ ਜਾ ਕੇ ਡਿੱਗੇਗਾ ਜੀ। ਸੋ ਇਹ ਹਾਲਾਤ ਨੇ ਇਸ ਪੁਲ ਦੇ। ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜੀ। ਸੋ ਇਸ ਤੋਂ ਅੱਗੇ ਫਿਰ ਹੋਲ ਆ ਗਿਆ, ਇਹ ਵੀ ਹੋਲ ਨੰਗਾ। ਸੋ ਦੇਖੋ ਕਿੱਡੀ ਵੱਡੀ ਲਾਪਰਵਾਹੀ ਆ, ਕਿੱਡੀ ਵੱਡੀ ਲਾਪਰਵਾਹੀ। ਜਿਨ੍ਹਾਂ ਨੇ ਪੁਲ ਤਿਆਰ ਕੀਤਾ ਵਾ, ਉਸ ਕੰਪਨੀ ਦੇ ਇੰਜੀਨੀਅਰ ਜਿਹੜੇ ਆ, ਕਿਸੇ ਨੇ ਧਿਆਨ ਨਹੀਂ ਮਾਰਿਆ, ਕਿਸੇ ਦਾ ਧਿਆਨ ਨਹੀਂ ਗਿਆ ਔਰ ਨਾ ਹੀ ਇਹਦਾ ਉਦਘਾਟਨ ਤਾਂ ਕਰ ਦਿੱਤਾ ਗਿਆ, ਪਰ ਕਿਤੇ ਨਾ ਕਿਤੇ ਇਹ ਲਾਪਰਵਾਹੀ ਬੜੀ ਵੱਡੀ ਆ ਜੀ। ਸੋ ਦਿਖਾਓ ਦੂਰ ਤੋਂ ਕੈਮਰੇ ਨਾਲ, ਇਹ ਦੇਖੋ ਗੰਦਗੀ ਦੇਖੋ ਤੁਸੀਂ ਜੀ। ਟੋਟਲੀ ਜਿਹੜਾ ਵਾ ਜੀ ਕਿਸੇ ਨੇ ਕੋਈ ਸਫਾਈ ਨਹੀਂ ਕੀਤੀ, ਕਿਸੇ ਨੇ ਕੋਈ ਸੀਮਿੰਟ ਨਹੀਂ ਝਾੜਿਆ। ਜਗ੍ਹਾ ਜਗ੍ਹਾ ਤੇ ਗੰਦਗੀ ਜਿਹੜੀ ਆ ਇੱਥੇ ਪਾਈ ਜਾ ਰਹੀ ਆ। ਇੱਥੋਂ ਪੈਦਲ ਜਿਸ ਤਰ੍ਹਾਂ ਲੋਕ ਲੰਘ ਰਹੇ ਆ, ਪੈਦਲ ਜਾਣਾ ਬੜਾ ਔਖਾ ਵਾ ਜੀ। ਇਹ ਹਾਲਾਤ ਨੇ ਇਸ ਪੁਲ ਦੇ। ਸੋ ਇਹ ਤਸਵੀਰਾਂ ਸਾਂਝੀਆਂ ਤੁਹਾਡੇ ਨਾਲ ਕੀਤੀਆਂ ਵਾ। ਔਰ ਅੰਦਰਲੀ ਸਾਈਡ ਦੀ ਗੱਲ ਕਰੀਏ ਤਾਂ ਅੰਦਰਲੀ ਸਾਈਡ ਤੇ ਵੀ ਕਈ ਜਗ੍ਹਾ ਤੇ ਜਿਹੜੇ ਤੁਹਾਨੂੰ ਦਿਖਾਉਂਦੇ ਆ ਵੀ ਰਪਟਾਂ ਬਾਹਰ ਆਈ ਦੀਆਂ ਵਾ ਜੀ।
ਸੋ ਕੁੱਲ ਮਿਲਾ ਕੇ ਜਿਹੜਾ ਜੀ ਪੁਲ ਬਣਿਆ ਬਹੁਤ ਵਧੀਆ ਵਾ, ਪਰ ਕਿਤੇ ਨਾ ਕਿਤੇ ਜਿਹੜੀਆਂ ਕਮੀਆਂ ਵਾ, ਉਹ ਕਮੀਆਂ ਦੂਰ ਹੋਣੀਆਂ ਜ਼ਰੂਰੀ ਆ ਜੀ। ਕਮੀਆਂ ਵੀ ਦੂਰ ਹੋਣੀਆਂ ਚਾਹੀਦੀਆਂ ਵਾ। ਔਰ ਇੱਕ ਮੈਂ ਦੇਖ ਰਿਹਾ ਵੀ ਇਸ ਪੁਲ ਦੇ ਉੱਪਰ ਲਾਈਟ ਕੋਈ ਨਹੀਂ ਜਗਦੀ, ਲਾਈਟ ਕੋਈ ਨਹੀਂ ਹੈਗੀ। ਪੁਲ ਤੇ ਜਿਹੜਾ ਵਾ ਹਨੇਰਾ ਛਾਇਆ ਹੁੰਦਾ ਵਾ, ਲਾਈਟ ਵੀ ਜਗਣੀ ਜ਼ਰੂਰੀ ਆ। ਜਦੋਂ ਮੁੱਖ ਮੰਤਰੀ ਪੰਜਾਬ ਨੇ ਉਦਘਾਟਨ ਕਰਤਾ ਤਾਂ ਘੱਟੋ ਘੱਟ ਲਾਈਟ ਜਗਾਉਣੀ ਤੇ ਜ਼ਰੂਰੀ ਬਣਦੀ ਹੈ ਜੀ। ਸੋ ਇਹ ਇੱਕ ਲਾਪਰਵਾਹੀ ਤੁਹਾਨੂੰ ਮੈਂ ਹਾਲ ਦੀ ਦਿਖਾਈ ਹੈ ਜੀ। ਅੱਗੇ ਆ ਜਾਓ ਭਾਈ ਥੋੜ੍ਹਾ ਜਿਹਾ। ਇੱਕ ਇਹ ਲਾਪਰਵਾਹੀ, ਹਾਲ ਜਿਹੜੇ ਬੜੇ ਬੜੇ ਵੱਡੇ ਖੁੱਲ੍ਹੇ ਪਏ ਦੇ ਆ। ਇਸ ਤੋਂ ਅੱਗੇ ਜਿਹੜੇ ਹਾਲ ਆ ਉਹ ਬੰਦ ਵਾ, ਪਰ ਇਹ ਜਿਹੜੇ ਘੱਟੋ ਘੱਟ ਵੀ ਚਾਰ ਤੋਂ ਪੰਜ ਹਾਲ ਜਿਹੜੇ ਆ ਖੁੱਲ੍ਹੇ ਪਏ ਦੇ ਆ, ਜਿਹਦੇ ਵਿੱਚੋਂ ਕਿਸੇ ਵੇਲੇ ਵੀ ਕੋਈ ਡਿੱਗ ਸਕਦਾ ਵਾ ਜੀ। ਸੋ ਇਹ ਤਸਵੀਰਾਂ ਸਾਂਝੀਆਂ ਕੀਤੀਆਂ। ਦੂਸਰੀ ਜਿਹੜੀ ਕਮੀ ਆ ਜੀ, ਲਾਈਟ ਇੱਥੇ ਕੋਈ ਨਹੀਂ ਹੈਗੀ। ਪੂਰਾ ਹਨੇ ਜਿਹੜਾ ਇੱਥੇ ਹਨੇਰਾ ਛਾਇਆ ਦਾ ਵਾ, ਕਿਸੇ ਵੀ ਤਰ੍ਹਾਂ ਦੀ ਇੱਥੇ ਕੋਈ ਲਾਈਟ ਦਾ ਪ੍ਰਬੰਧ ਨਹੀਂ ਹੈਗਾ। ਔਰ ਤੀਸਰਾ ਇਹ ਜਿਹੜੇ ਬੰਨੀਆਂ ਬਣੀਆਂ ਜੀ, ਇਹ ਬੰਨੀਆਂ ਜਿਹੜੀਆਂ ਇਹਦੇ ਬਰਾਬਰ ਸੀਮਟ ਰੱਖ ਕੇ ਜਿਹੜਾ ਨਾ, ਇਹਦੇ ਬਰਾਬਰ ਇੱਥੇ ਸੀਮਟ ਰੱਖ ਕੇ ਦੇਖੋ ਕਰਨਾ, ਇਹ ਦੇਖੋ ਇਹਦਾ ਲੈਵਲ ਬਣਾਉਣਾ ਹੁੰਦਾ ਜੀ। ਇਹ ਜਿਹੜੀ ਇਹ ਸਲੈਬ ਆ, ਇਹ ਸਲੈਬ ਦੇ ਲੈਵਲ ਨਾਲ ਜਿਹੜਾ ਬਰਾਬਰ ਕਰਨਾ ਹੁੰਦਾ, ਪਰ ਕਿਸੇ ਵੀ ਤਰ੍ਹਾਂ ਦਾ ਨਹੀਂ। ਇਹ ਦੇਖੋ ਸਾਈਡਾਂ ਤੇ ਸੀਮਟ ਲੱਗਾ ਦਾ, ਇਹ ਗੰਦਗੀ ਆ, ਬੁਰਾ ਹਾਲ ਆ। ਸੋ ਫਿਨਿਸ਼ਿੰਗ ਜਿਹੜੀ ਇਹਦੀ ਕਿਸੇ ਤਰ੍ਹਾਂ ਦੀ ਕੋਈ ਨਹੀਂ ਫਿਨਿਸ਼ਿੰਗ ਕੀਤੀ ਗਈ। ਸੋ ਇਹ ਹਾਲਾਤ ਨੇ ਇਸ ਪੁਲ ਦੇ। ਇਹ ਦੇਖੋ, ਇਹ ਦੇਖੋ ਤੁਸੀਂ, ਇਹ ਪਲਾਈ ਬੋਰਡ ਜਿਹੜੀ ਵਿੱਚ ਕੋਈ ਪਾਈ ਸੀ ਫਿਟਿੰਗ 'ਚ, ਉਹ ਉਦਾਂ ਦੀ ਉੱਦਾਂ ਬਚੀ ਪਈ ਹੈ ਜੀ। ਸੋ ਇਸ ਸਾਈਡ ਤੋਂ ਦਿਖਾਓ ਆ ਕੇ ਭਾਜੀ, ਬ- ਧਿਆਨ ਨਾਲ ਆਇਓ। ਇਸ ਸਾਈਡ ਤੇ ਦੇਖੋ ਤੁਸੀਂ, ਇਹ ਰਬਟਾਂ ਜਿਹੜੀਆਂ ਬਾਹਰ ਆ ਚੁੱਕੀਆਂ ਜੀ। ਆ ਜਿਹੜਾ ਵਾ ਇਹ ਪੁਲ ਜਿਹੜਾ ਪੁਲ ਦੇ ਵਿੱਚ ਸੈਂਟਰ 'ਚ ਦੇਖੋ ਤੁਸੀਂ ਰਬਟਾਂ ਬਾਹਰ ਆਈ ਦੀਆਂ। ਇਹ ਰਬੜ ਵੀ ਜਿਹੜੀ ਹੈ ਇਹ ਵੀ ਨੁਕਸਾਨ ਕਰ ਸਕਦੀ ਹੈ ਜੀ। ਸੋ ਇਹ ਰਬੜ ਜਿਹੜੀ ਉਹ ਵੀ ਤੁਹਾਨੂੰ ਦੱਸਦੇ ਹਾਂ ਅਸੀਂ। ਇਹ ਰਬਟਾਂ ਵੀ ਦੋ ਤਿੰਨ ਜਗ੍ਹਾ ਤੋਂ ਮੈਂ ਦੇਖੀਆਂ ਵਾ। ਇਹ ਜਿਹੜਾ ਗੈਪ ਆ, ਗੈਪ ਚੋਂ ਰਬਟਾਂ ਬਾਹਰ ਆ ਗਈਆਂ ਜੀ। ਇਹ ਦੇਖੋ ਤੁਸੀਂ, ਔਰ ਇਸ ਰਬੜ ਨਾਲ ਵੀ ਫਸ ਕੇ ਬੰਦਾ ਜਿਹੜਾ ਡਿੱਗ ਸਕਦਾ ਜੀ। ਇਸ ਤਰ੍ਹਾਂ ਬਾਈਕ ਵਗੈਰਾ ਇੱਥੇ ਨਾਲ ਅੜ ਸਕਦੀ ਹੈ ਔਰ ਡਿੱਗ ਸਕਦੀ ਹੈ। ਉਸ ਸਾਈਡ ਤੋਂ ਵੀ ਦੇਖੋ ਰਬੜ ਬਾਹਰ ਆ, ਇਸ ਸਾਈਡ ਤੋਂ ਵੀ ਰਬੜ ਬਾਹਰ ਆ। ਆਹ ਦੇਖੋ ਤੁਸੀਂ, ਇਹ ਰਬਟਾਂ ਜਿਹੜੀਆਂ ਵਾ ਤਕਰੀਬਨ ਬਾਹਰ ਨੇ ਜੀ, ਜਦ ਕਿ ਅੰਦਰ ਹੋਣੀ ਚਾਹੀਦੀਆਂ ਵਾ। ਸੋ ਇੱਦਾਂ ਦੀਆਂ ਕਮੀਆਂ ਜਿਹੜੀਆਂ ਕਾਫੀਆਂ ਇਹਦੇ ਪੁਲ ਦੇ ਉੱਪਰ ਕਮੀਆਂ ਹੈਗੀਆਂ ਜੀ, ਉਹ ਕਮੀਆਂ ਦਾ ਸੁਧਾਰ ਕਰਨਾ ਜ਼ਰੂਰੀ ਆ। ਔਰ ਵੱਡੀ ਗੱਲ ਜਿਹੜੀ ਆ, ਫਿਨਿਸ਼ਿੰਗ ਹੋਣੀ ਬਹੁਤ ਜ਼ਰੂਰੀ ਆ ਜੀ। ਫਿਨਿਸ਼ਿੰਗ ਜਿਹੜੀ ਪੁਲ ਦੀ ਹੋਣੀ ਜ਼ਰੂਰੀ ਆ। ਕੁਛ ਜਗ੍ਹਾ ਤੋਂ ਪੁਲ ਜਿਹੜਾ ਵਾ ਜੀ, ਮੈਂ ਦੇਖ ਰਿਹਾ ਸੜਕ ਜਿਹੜੀ ਬਣੀ ਆ, ਸੜਕ ਵੀ ਉੱਚੀ ਨੀਵੀਂ ਆ ਜੀ। ਸੋ ਉਹ ਵੀ ਜਿਹੜੀ ਬਰਾਬਰ ਹੋਣੀ ਚਾਹੀਦੀ ਆ। ਕਈ ਜਗ੍ਹਾ ਜੰਪ ਲੱਗਦਾ ਗੱਡੀ ਨੂੰ, ਬਾਈਕ ਜਿਹੜੀ ਉਹ ਵੀ ਉਹਨੂੰ ਵੀ ਜੰਪ ਲੱਗਦਾ ਵਾ। ਸੋ ਇਹ ਸਾਰਾ ਕੰਪਲੀਟ ਹੋਣਾ ਜ਼ਰੂਰੀ ਹੈ ਜੀ। ਔਰ ਸਾਈਡ ਤੇ ਜਿਹੜਾ ਪੈਦਲ ਜਾਣ ਵਾਸਤੇ ਜਿਸ ਤਰ੍ਹਾਂ ਬਣਾਇਆ ਦਾ ਜੀ, ਇਹਦੀ ਵੀ ਸਾਫ਼ ਸਫਾਈ ਹੋਣੀ ਜ਼ਰੂਰੀ ਆ। ਔਰ ਜਿਹੜੇ ਗੈਪ ਨੇ, ਗੈਪ ਵੀ ਢੱਕਣੇ ਬਹੁਤ ਜ਼ਰੂਰੀ ਨੇ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਇਸ ਵੱਲ ਧਿਆਨ ਦਿੱਤਾ ਜਾਵੇ। ਜੇਕਰ ਐਡੇ ਵੱਡੇ ਪ੍ਰੋਜੈਕਟ ਤੇ ਪੁਲ ਬਣਾਇਆ ਵਾ ਤੇ ਇਹਦੀਆਂ ਕਮੀਆਂ ਵੀ ਦੂਰ ਕੀਤੀਆਂ ਜਾਣ। ਸੋ ਦੀਨਾਨਗਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।